ਅੱਜ ਪੈਨਸ਼ਨ ਜੁਆਇੰਟ ਫਰੰਟ ਪੰਜਾਬ ਦੇ ਪੀਐਸਪੀਸੀਐਲ ਦੀ ਪੈਨਸ਼ਨ ਐਸੋਸੀਏਸ਼ਨ ਵੱਲੋਂ ਮੈਂ ਪੰਜਾਬ ਦਾ ਕਨਵੀਨਰ ਹੋਣ ਦੇ ਨਾਤੇ ਸੁਰਿੰਦਰਪਾਲ ਸਿੰਘ ਬੁੱਲ੍ਹਵਾਲੀ, ਇਹ ਇੱਥੋਂ ਦੇ ਕੁੱਲ ਪੰਜਾਬ ਦੇ ਡੀਸੀਆਂ ਨੂੰ ਅਸੀਂ ਮੰਗ ਪੱਤਰ ਦਿੱਤੇ ਆ ਕਿ ਜਿਹੜਾ ਪੰਜਾਬ ਦਾ ਸਰਕਾਰ ਹੈ ਜਾਂ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਜਿਸ ਤਰੀਕੇ ਨਾਲ ਪੈਨਸ਼ਨਰਾਂ ਨਾਲ ਜਾਂ ਮੁਲਾਜ਼ਮਾਂ ਨਾਲ ਮੰਗਾਂ ਮੰਨਣ ਦੀ ਬਜਾਏ ਕਿ ਟੇਬਲ 'ਤੇ ਮੀਟਿੰਗ ਸੱਦ ਕੇ ਮੀਟਿੰਗ ਤੋਂ ਭਗੌੜਾ ਹੋ ਰਿਹਾ, ਇਹਦੀ ਅਸੀਂ ਕੜੇ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ ਅਤੇ ਮੰਗ ਕਰਦੇ ਹਾਂ ਕਿ ਫੌਰੀ ਤੌਰ 'ਤੇ ਪੈਨਸ਼ਨਰਾਂ ਨਾਲ ਬੈਠ ਕੇ, ਜਿਹੜੇ ਸੀਨੀਅਰ ਸਿਟੀਜ਼ਨਸ਼ਿਪ ਹੈ ਉਹਨਾਂ ਦੇ ਨਾਲ ਬੈਠ ਕੇ ਜਿਹੜੀ ਕੁੱਲ ਕਾਰਵਾਈ ਹੈ ਉਹਨੂੰ ਫੌਰੀ ਤੌਰ 'ਤੇ ਉਹਨਾਂ ਦੀ ਮੰਗਾਂ ਮੰਨੀ ਜਾਣ। ਜਿਵੇਂ ਦੋ ਉਣਾਹਠ ਦੀ ਮੰਗ ਹੈ, ਨਵੇਂ ਸਕੇਲ ਭਾਰਤ ਪੱਧਰ 'ਤੇ ਬਣਾਉਣ ਵਾਸਤੇ ਕਮੇਟੀ ਬਹਾਲਤੀ, ਸਾਡਾ ਅਜੇ ਛੇਵਾਂ ਪੇ ਸਕੇਲ ਹੀ ਜਿਹੜਾ ਦੋ ਉਣਾਹਠ ਬਰਾਬਰ ਸੀਨੀਅਰ ਸਿਟੀਜ਼ਨ ਨੂੰ ਦਿੱਤਾ ਗਿਆ। ਕਿਸੇ ਨੂੰ ਦੋ ਪੱਚੀ ਨਾਲ ਦੇ ਦਿੱਤਾ, ਕਿਸੇ ਨੂੰ ਦੋ ਪੰਤਾਲੀ ਨਾਲ ਦੇ ਦਿੱਤਾ, ਕਿਸੇ ਨੂੰ ਦੋ ਉਣਾਹਠ ਨਾਲ ਦੇ ਦਿੱਤਾ। ਅਫਸੋਸ ਕਿ ਵੱਡੇ ਹਿੱਸੇ ਨੂੰ ਦੋ ਉਣਾਹਠ ਨਾਲ ਦਿੱਤਾ ਹੀ ਨਹੀਂ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਦੋ ਉਣਾਹਠ ਦਿੱਤਾ ਜਾਏ। ਦੂਸਰਾ, ਕੁੱਲ ਏਰੀਅਰ ਪਿਛਲਾ ਦਿੱਤਾ ਜਾਵੇ ਜਿਹੜਾ ਸਕੇਲ ਵਾਈਜ਼ ਹੋਇਆ ਨੇ। ਤੀਸਰਾ ਕਿ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਮੈਡੀਕਲ ਭੱਤਾ ਹੈ ਉਹ ਸਾਡਾ ਐਕਸਟੈਂਡ ਕਰਕੇ ਉਹ ਵਧਾਇਆ ਜਾਵੇ। ਮੰਗ ਕਰਦੇ ਹਾਂ ਕਿ ਅਸੀਂ ਕੈਸ਼ਲੈਸ ਸਕੀਮ ਜਿਹੜੀ ਆ ਉਹ ਸਾਡੇ 'ਤੇ ਲਾਗੂ ਕੀਤੀ ਜਾਵੇ। ਅਗਲੀ ਗੱਲ ਆ ਕਿ ਜਿਹੜਾ ਡੀਏ ਦੀ ਕਿਸ਼ਤਾਂ ਨੇ ਸਾਡੀਆਂ, ਉਹ ਲੰਮੇ ਸਮੇਂ ਤੋਂ ਸਾਰੇ ਹਰਿਆਣਾ, ਹਿਮਾਚਲ ਜਿਹੜੇ ਦੋ ਨੰਬਰ 'ਤੇ ਸਟੇਟਾਂ ਹੁੰਦੀਆਂ ਸੀ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਾਡੀਆਂ ਉਹ ਬਲਾਕ ਕੀਤੀਆਂ ਨੇ। ਅਸੀਂ ਮੰਗ ਕਰਦੇ ਹਾਂ ਕਿ ਫੌਰੀ ਤੌਰ 'ਤੇ ਡੀਏ ਦੇ ਕਿਸ਼ਤਾਂ ਕੁੱਲ ਮੁਲਾਜ਼ਮਾਂ ਨੂੰ ਫੌਰੀ ਤੌਰ 'ਤੇ ਦਿੱਤੀਆਂ ਜਾਣ, ਪੈਨਸ਼ਨਾਂ ਨੂੰ ਦਿੱਤੀਆਂ ਜਾਣ। ਅਗਲੀ ਇਹਦੇ ਨਾਲ ਹੀ ਜੁੜਵੀਂ ਗੱਲ ਹੈ ਕਿ ਜਿਹੜੀ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ, ਖਾਸ ਕਰਕੇ ਸੀਨੀਅਰ ਸਿਟੀਜ਼ਨ ਨਾਲ, ਉਹ ਬਹੁਤ ਅੱਤ ਨਿੰਦਣਯੋਗ ਹੈ। ਤੇ ਅਸੀਂ ਪੰਜਾਬ ਸਰਕਾਰ ਨੂੰ ਫੌਰੀ ਤੌਰ 'ਤੇ ਤੁਹਾਡੇ ਮਾਧਿਅਮਾਂ ਰਾਹੀਂ ਮੰਗ ਕਰਦੇ ਹਾਂ ਕਿ ਸਾਡੇ ਨਾਲ ਬੈਠ ਕੇ ਜਿਹੜੀਆਂ ਮੰਗਾਂ ਨੇ ਉਹ ਸਾਡੀ ਪੰਜਾਬ ਦੀ ਲੀਡਰਸ਼ਿਪ ਨਾਲ ਬੈਠ ਕੇ ਸਾਰੀਆਂ ਨਾਲ, ਪੈਨਸ਼ਨ ਮੁਲਾਜ਼ਮ ਜੁਆਇੰਟ ਫਰੰਟ ਫਰੰਟ ਨਾਲ ਜਾਂ ਪੈਨਸ਼ਨ ਫਰੰਟ ਨਾਲ ਬੈਠ ਕੇ ਗੱਲ ਕੀਤੀ ਜਾਵੇ, ਤਾਂ ਜੋ ਕਿ ਸਾਡੀਆਂ ਮੰਗਾਂ ਨਿਤਾਰ ਕੇ ਉਹਨਾਂ ਹੱਲ ਕੀਤਾ ਜਾਏ।
ਮੈਂ ਜੋਗਿੰਦਰ ਸਿੰਘ, ਜਨਰਲ ਸਕੱਤਰ, ਪੰਜਾਬ ਰਾਜ ਪੈਨਸ਼ਨ ਮਹਾਸੰਘ Amritsar. Punjab government pension joint front ਦੇ ਆਦੇਸ਼ ਮੁਤਾਬਕ ਅਸੀਂ ਅੱਜ ਸਵੇਰੇ ਦਸ ਵਜੇ ਤੋਂ ਧਰਨਾ ਨਾ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਹੈ, ਜਿਹੜੀ ਕਿ ਅਸੀਂ ਪੰਜ ਵਜੇ ਤੱਕ ਨਿਭਾਵਾਂਗੇ। ਪੰਜਾਬ ਸਰਕਾਰ ਨਾਲ ਜਦੋਂ ਤੋਂ ਬਣੀ ਹੈ ਉਦੋਂ ਤੋਂ ਮੰਗ ਪੱਤਰ ਜਾ ਰਹੇ ਹਨ, ਪਰ ਉਹਨਾਂ ਦਾ ਮੀਟਿੰਗ ਦੇਣ ਦਾ ਰਵੱਈਆ ਬਹੁਤ ਮਾੜਾ ਹੈ।
ਕਿਸੇ ਵੀ ਮੰਗ ਪ੍ਰਤੀ ਉਹ ਸੰਜੀਦਾ ਨਹੀਂ, ਜਿਸ ਕਾਰਨ ਅਸੀਂ ਲਗਾਤਾਰ ਅਸੀਂ ਆਪਣੇ ਸੰਘਰਸ਼ ਦੇ ਰਾਹ ਚੱਲੇ ਹੋਏ ਹਾਂ। ਜਿਸ ਤਰ੍ਹਾਂ ਪੈਨਸ਼ਨਾਂ ਦੀ ਡਿਮਾਂਡ ਹੈ, ਮੋਲੋਵਾਲੀ ਸਾਹਿਬ ਨੇ ਦੱਸਿਆ ਕਿ ਦੋ ਉਣਾਹਠ ਦਾ ਫਾਰਮੂਲਾ ਹੈ, ਕੋਰਟਾਂ ਦੇ ਵਿੱਚ ਧੱਕੇ ਖਾ ਰਹੇ ਹਾਂ, ਪਰੰਤੂ ਇਹ ਜਿਹੜਾ ਕੋਰਟਾਂ ਦੇ ਫੈਸਲੇ ਵੀ ਲਾਗੂ ਕਰਨ ਲਈ ਤਿਆਰ ਨਹੀਂ। ਉਹਦੇ ਨਾਲ ਨਾਲ ਸਾਡਾ ਦੋ ਦੋ ਸੌ ਅਠਵੰਜਾ ਮੰਥ ਦਾ ਬਕਾਇਆ ਜਿਹੜਾ ਏਰੀਅਰ ਦੇ ਰੂਪ 'ਚ, ਜਿਹੜੀਆਂ ਕਿ ਕਿਸ਼ਤਾਂ ਅੱਗੇ ਲਾਗੂ ਕਰ ਦਿੰਦੇ ਆ, ਪਿਛਲੀਆਂ ਜਿਹੜੀਆਂ ਦੇਣੀਆਂ ਹੀ ਭੁੱਲ ਜਾਂਦੇ ਆ। ਇਸੇ ਤਰ੍ਹਾਂ ਹੀ ਸਾਢੇ ਪੰਜ ਸਾਲ ਦਾ ਪੇ ਕਮਿਸ਼ਨ ਦੇ ਬਕਾਏ ਦਾ ਏਰੀਅਰ ਹੈ, ਉਹਦੇ ਪ੍ਰਤੀ ਵੀ ਕਾਂਗਰਸ ਸਰਕਾਰ ਨੇ ਜਿਹੜਾ ਬਜਟ ਰੱਖਿਆ ਸੀ, ਉਹ ਵੀ ਪਤਾ ਨਹੀਂ ਕਿਹੜੇ ਖੂਹ ਖਾਤੇ ਪਾ ਦਿੱਤਾ, ਜਿਸ ਕਾਰਨ ਪੈਨਸ਼ਨਾਂ ਤੇ ਮੁਲਾਜ਼ਮਾਂ ਨੂੰ ਇਹ ਕੁਛ ਵੀ ਦੇ ਕੇ ਰਾਜੀ ਨਹੀਂ ਸਰਕਾਰ। ਇਹ ਲਗਾਤਾਰ ਪਰੇਸ਼ਾਨ ਕਰ ਰਹੀ ਹੈ। ਸਾਡੇ ਸਾਥੀ ਜਿਹੜੇ ਆ ਬਜ਼ੁਰਗ, ਚਾਲੀ ਹਜ਼ਾਰ ਦੇ ਲਗਭਗ ਅੰਕੜਾ ਜਿਹੜਾ ਪਾਰ ਕਰ ਚੁੱਕੇ ਆ, ਜਿਹੜੇ ਕਿ ਰੱਬ ਨੂੰ ਪਿਆਰੇ ਹੋ ਗਏ ਆ, ਇਸ ਉਡੀਕ ਦੇ ਵਿੱਚ ਕਿ ਸਾਨੂੰ ਅੱਜ ਇਹ ਭਗਵੰਤ ਮਾਨ ਏਰੀਅਰ ਦਿੰਦੀ ਹੈ, ਕੱਲ੍ਹ ਦਿੰਦੀ ਹੈ, ਪਰ ਅਜੇ ਤੱਕ ਇਰਾਦਾ ਉਹਨਾਂ ਦਾ ਦੇਣ ਦਾ ਨਹੀਂ ਹੈ।